ਸਾਥੋਂ ਸਦਾ ਲਈ ਦੂਰ ਹੋ ਗਿਆ, ਪਰ ਪੰਥ ਲਈ, ਕੌਮ ਲਈ ਉਹ ਅਮਰ ਹੋ ਗਿਆ। ਉਹਦੀ ਘਾਟ ਹਮੇਸ਼ਾ ਪੰਥ ਨੂੰ, ਪੰਜਾਬ ਨੂੰ ਰੜਕਦੀ ਰਹੂਗੀ। ਅੱਜ ਬਹੁਤ ਸਾਰੇ ਬੁਲਾਰੇ ਏਕਤਾ ਦੇ ਉੱਤੇ ਗੱਲਾਂ ਕਰਦੇ ਨੇ, ਬਾਈ ਦੀਪ ਸਿੱਧੂ ਦੀ ਸੋਚ ਦੇ ਉੱਤੇ ਗੱਲਾਂ ਕਰਦੇ ਨੇ। ਅਸੀਂ ਸਹਿਮਤ ਹਾਂ ਸਾਰਿਆਂ ਨਾਲ। ਇੱਕ ਖਾਲਸਾ ਰਾਜ ਦੀ ਗੱਲ ਆ, ਸਾਡੀ ਹੋਂਦ ਦੀ ਗੱਲ ਹੈ। ਜਦੋਂ ਹੋਂਦ ਤੇ ਗੱਲ ਆ ਜਾਂਦੀ ਹੈ, ਫਿਰ ਸਾਰਾ ਕੁਝ ਮਰਨਾ ਵੀ ਮਨਜ਼ੂਰ ਹੋ ਜਾਂਦਾ ਹੈ। ਖਾਲਸਾ ਰਾਜ ਦੀ ਗੱਲ ਲਹਿਦਾ ਹੈ, ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੀ ਗੱਲ ਲਹਿਦਾ ਹੈ। ਇਹ ਮਤ ਸੋਚੋ ਵੀ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਜਿੱਤ ਕੇ ਅਸੀਂ ਖਾਲਸਾ ਰਾਜ ਕਾਇਮ ਕਰ ਲਿਆਂਗੇ, ਉਹ ਨਹੀਂ ਹੋਣਾ। ਇਲੈਕਸ਼ਨ ਲੜ ਕੇ ਸਾਨੂੰ ਸਾਡੇ ਉੱਤੇ ਜਿਹੜਾ ਜ਼ੁਲਮ ਹੋ ਰਿਹਾ, ਨੌਜਵਾਨਾਂ ਨੂੰ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ, ਝੂਠੇ ਪਰਚੇ ਹੋ ਰਹੇ ਨੇ, ਹਰ ਸਹਿਮ ਧੀਆਂ ਭੈਣਾਂ ਦੀ ਬੇਪੱਤੀ ਦਾ ਡਰ ਬਣਿਆ ਰਹਿੰਦਾ। ਇਹ ਜਿਹੜੇ ਮਸਲੇ ਨੇ, ਇਹ ਸਰਕਾਰ ਬਣਨ ਦੇ ਨਾਲ ਹੱਲ ਹੋ ਸਕਦੇ ਨੇ, ਹੋ ਜਾਣਗੇ, ਸਾਡੀ ਆਪਦੀ ਸਰਕਾਰ ਬਣ ਜੂ। ਜਿੱਥੇ ਖਾਲਸਾ ਰਾਜ ਦੀ ਗੱਲ ਹੈ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਸਾਨੂੰ ਸਾਰੇ ਪੱਖ ਦੇਖਣੇ ਪੈਣੇ ਆ। ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਓ, ਤਵੈ ਗੋਬਿੰਦ ਸਿੰਘ ਨਾਮ ਕਹਾਓ। ਅਸੀਂ ਉਹਨਾਂ ਦਾ ਪੱਖ ਵੀ ਲੈ ਕੇ ਚੱਲਣਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਅੰਮ੍ਰਿਤ ਛਕਾਉਣ ਵੇਲੇ ਸਾਰਿਆਂ ਨੂੰ ਇਕੱਤਰ ਕੀਤਾ ਸੀਗਾ। ਅਸੀਂ ਇੱਕ ਥਾਵੇਂ ਨਹੀਂ ਖੜਨਾ। ਅਸੀਂ ਜਿਹੜਾ ਐਸਸੀ, ਬੀਸੀ, ਸ਼ਡਿਊਲਡ ਕਾਸਟ ਭਾਈਚਾਰਾ, ਜਿੰਨਾ ਚਿਰ ਅਸੀਂ ਉਹਨਾਂ ਨੂੰ ਨਾਲ ਨਹੀਂ ਲੈ ਕੇ ਚੱਲਦੇ, ਤੁਸੀਂ ਮਤ ਸੋਚਿਓ ਵੀ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਓਗੇ, ਨਹੀਂ ਪਹੁੰਚ ਸਕਦੇ। ਸਾਨੂੰ ਉਹਨਾਂ ਦਾ ਸਾਥ ਚਾਹੀਦਾ ਹੈ। ਸਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜੀਆਂ ਦੀ ਜਿਹੜਾ ਸੰਕਲਪ ਹੈ, ਸਤਿਗੁਰਾਂ ਦਾ ਜਿਹੜਾ ਨਾਰਾ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਉਹ ਫੇਰ ਹੀ ਬੁਲੰਦ ਹੋਊਗਾ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦੇ ਕਹੇ ਹੋਏ ਬਚਨ, ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ, ਇਹਦੇ ਉੱਤੇ ਕਾਇਮ ਰਹਾਂਗੇ। ਉਹ ਪੰਥ ਦੇ ਠੇਕੇਦਾਰੋ, ਮੈਂ ਆਪ ਨੂੰ ਪੁੱਛਣਾ ਚਾਹੁੰਦਾ ਹਾਂ, ਅੱਜ ਉਹ ਪਿੰਡ ਦੱਸ ਦਿਓ ਜਿੱਥੇ ਵਿਤਕਰਾ ਨਹੀਂ ਹੁੰਦਾ, ਜਿੱਥੇ ਜਾਤ ਪਾਤ ਦਾ ਬੋਲਾ ਬਾਲਾ ਨਹੀਂ। ਤੁਸੀਂ ਪਹਿਲਾਂ ਇੱਕ ਪਿੰਡ ਐਸਾ ਕਾਇਮ ਕਰ ਲਓ ਜਿਹੜਾ ਸੰਪੂਰਨ ਤੌਰ ਤੇ ਜਿਹੜਾ ਸਾਡੇ ਖਾਲਸਾ ਰਾਜ ਦੀ ਗੱਲ ਕਰੇ, ਜਿੱਥੇ ਏਕਾ ਹੋਵੇ, ਇੱਕੋ ਹੀ ਗੁਰੂ ਘਰ ਹੋਵੇ, ਇੱਕੋ ਹੀ ਸ਼ਮਸ਼ਾਨ ਘਾਟ ਹੋਵੇ, ਕੋਈ ਊਚ ਨਾ ਹੋਵੇ, ਕੋਈ ਨੀਚ ਨਾ ਹੋਵੇ, ਇਹੋ ਜਿਹਾ ਕੋਈ ਹਲਕਾ ਹੀ ਤਿਆਰ ਕਰ ਲਓ, ਫਿਰ ਗਾਹਾਂ ਵੱਧ ਲਿਓ। ਇਹ ਬਾਅਦ ਦੀਆਂ ਗੱਲਾਂ ਨੇ। ਅਸੀਂ ਸਹਿਮਤ ਹਾਂ, ਅਸੀਂ ਚਾਹੁੰਦੇ ਹਾਂ ਖਾਲਸਾ ਰਾਜ ਦੇ ਹਾਮੀ ਹਾਂ ਅਸੀਂ, ਪਰ ਸਾਨੂੰ ਸਾਰੇ ਪੱਖ ਦੇਖਣੇ ਪੈਣੇ ਆ, ਨਾਲ ਲੈ ਕੇ ਉਹਨਾਂ ਗਰੀਬਾਂ ਨੂੰ ਤੁਰਨਾ ਪੈਣਾ ਹੈ ਜਿਨ੍ਹਾਂ ਨੂੰ ਧੱਕੇ ਦੇ ਨਾਲ ਜ਼ੁਲਮ ਕੀਤਾ ਜਾਂਦਾ ਹੈ, ਜਿਨ੍ਹਾਂ ਨੂੰ ਗੰਨੇ ਪਿੱਛੇ ਕੁੱਟ ਕੇ ਮਾਰਿਆ ਜਾਂਦਾ ਹੈ, ਜਿਨ੍ਹਾਂ ਦੀਆਂ ਧੀਆਂ ਭੈਣਾਂ ਦਾ ਨਿੱਤ ਬਲਾਤਕਾਰ ਹੁੰਦੇ ਨੇ, ਜਿਨ੍ਹਾਂ ਨੂੰ ਹਮੇਸ਼ਾ ਦਬਣ ਜਿਹਦਾ ਸਰਕਾਰ ਆ ਜਾਂਦੀ ਹੈ ਉਹ ਕੁਚਲਣ ਦੀ ਕੋਸ਼ਿਸ਼ ਕਰਦਾ ਹੈ। ਜਿੰਨਾ ਚਿਰ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਿਆਂ ਦਾ ਸੁਪਨਾ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜਿਆਂ ਦਿੱਤਾ ਹੋਇਆ ਸੰਕਲਪ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਬੋਦਾ ਨਾਰਾ ਲੈ ਕੇ ਨਹੀਂ ਚੱਲਦੇ, ਇਹ ਮਤ ਸੋਚੋ ਵੀ ਅਸੀਂ ਕਾਮਯਾਬ ਹੋ ਜਾਂਗੇ। ਖਾਲਸਾ ਜੀ, ਸਾਨੂੰ ਉਹ ਸੰਕਲਪ ਤੇ ਤੁਰਨਾ ਚਾਹੀਦਾ ਹੈ। ਰਾਜ ਕਰੇਗਾ ਖਾਲਸਾ, ਅਸੀਂ ਹਾਮੀ ਆ ਰਾਜ ਖਾਲਸੇ ਦੇ। ਤੇ ਬੇਨਤੀਆਂ ਨੇ ਬਾਈ ਦੀਪ ਸਿੱਧੂ ਦੀ ਸੋਚ ਸੀ, ਜੋ ਵੀ ਉਹਨੇ ਕਿਹਾ, ਤੁਸੀਂ ਵੀਡੀਓ ਆਡੀਓ ਜਿਹੜੀਆਂ ਸੁਣੀਆਂ ਨੇ, ਸੁਣ ਰਹੇ ਹੋ, ਹਰੇਕ ਹੀ ਸੱਚ ਹੋਈ ਹੈ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਉਹਨੇ ਕਿਹਾ ਸੀ ਅਸੀਂ ਇਲੈਕਸ਼ਨ ਲੜਾਂਗੇ, ਦੋ ਹਜ਼ਾਰ ਸਤਾਈ ਦੇ ਵਿੱਚ ਵਾਰਸ ਪੰਜਾਬ ਜਥੇਬੰਦੀ ਦੀ ਸਰਕਾਰ ਬਣਾਵਾਂਗੇ ਤੇ ਤੁਸੀਂ ਬਣਾਉਣੀ ਆ। ਮੈਥੋਂ ਪਹਿਲਾਂ ਪਹਿਲਾਂ ਵੀ ਇਸ ਸਟੇਜ ਤੇ ਗੱਲ ਹੋਈ ਹੈ ਵੀ ਅੱਜ ਇੱਕ ਬਿਆਨ ਤੁਸੀਂ ਦੋ ਦਿਨਾਂ ਸੁਣ ਰਹੇ ਹੋ ਪਿਛਲੇ ਕੱਲ ਦਾ, ਸੋਸ਼ਲ ਮੀਡੀਆ ਤੇ ਪੁਲਿਸ ਵਾਲੇ ਦਾ ਜਿਹੜਾ ਮੁੰਡਾ ਮਰ ਜਾਂਦਾ, ਉਹ ਕਹਿੰਦਾ ਜੇ ਤੁਸੀਂ ਪੰਜਾਬ ਨੂੰ ਬਚਾਉਣਾ ਹੈ ਤੁਹਾਨੂੰ ਅੰਮ੍ਰਿਤਪਾਲ ਦੀ ਸਰਕਾਰ ਲਿਆਉਣੀ ਪਊਗੀ। ਤੇ ਪੁਲਿਸ ਵਾਲੇ ਕਿਉਂ ਕਹਿ ਰਹੇ ਨੇ ਬਈ? ਜੇ ਉਹਨੂੰ ਕੁਝ ਦਿਸਦਾ, ਸਭ ਤੋਂ ਨੇੜੇ ਸਿਸਟਮ ਪੁਲਿਸ ਵਾਲਿਆਂ ਦੇ ਕੋਲ ਹੀ ਹੁੰਦਾ ਨਾ। ਅੱਜ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਉਹਨੂੰ ਕਿਵੇਂ ਸਮਝ ਆ ਗਈ, ਸਾਨੂੰ ਕਦੋਂ ਸਮਝ ਆਊਗੀ ਵੀ ਵਾਰਸ ਪੰਜਾਬ ਜਥੇਬੰਦੀ ਦੀ ਸਰਕਾਰ ਚਾਹੀਦੀ ਹੈ? ਲੈ ਕੇ ਆਓ ਅਗਲਾ ਸੀਐਮ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡੇ ਨਾਲ ਜ਼ਬਰ ਹੁੰਦਾ, ਜਿਹੜਾ ਜ਼ੁਲਮ ਹੁੰਦਾ, ਉਹ ਰੁਕ ਜਾਵੇ ਤੇ ਬਾਕੀ ਅਗਲੀਆਂ ਗੱਲਾਂ ਫੇਰ ਅਸੀਂ ਖਾਲਸਾ ਰਾਜ ਵੱਲ ਫੇਰ ਵੱਧ ਸਕਦੇ ਹਾਂ, ਜਦੋਂ ਜ਼ਬਰ, ਜ਼ੁਲਮ, ਤਸੱਦਦ ਸਾਡੇ ਉੱਤੇ ਰੁਕ ਗਿਆ। ਗੁਰਮੁਖ ਪਿਆਰਿਓ, ਗੱਲਾਂ ਕਰਨ ਨੂੰ ਬਹੁਤ ਜ਼ਿਆਦੇ ਨੇ। ਜਿੰਨੇ ਵੀ ਸਤਿਕਾਰਯੋਗ ਇੱਥੇ ਆਏ ਹੋਏ ਨੇ, ਸਾਰਿਆਂ ਧੰਨਵਾਦ ਹੈ। ਸੰਤ ਬਾਬਾ ਰੇਸ਼ਮ ਸਿੰਘ ਜੀ ਖੁਖਰਾਣੇ ਵਾਲੇ, ਸੰਤ ਬਾਬਾ ਬਲਕਾਰ ਸਿੰਘ ਜੀ ਘੋਲੀਆ ਵਾਲੇ, ਜਥੇਦਾਰ ਗੁਰਪ੍ਰੀਤ ਸਿੰਘ ਜੀ, ਹੁਸ਼ਿਆਰਪੁਰ, ਜਥੇਦਾਰ ਪ੍ਰਗਟ ਸਿੰਘ ਲੁਧਿਆਣਾ, ਹੋਰ ਸਾਡੇ ਭਾਈ ਸਾਹਿਬ ਜਿੰਨੇ ਵੀ ਇੱਥੇ ਆਏ ਨੇ ਸਾਰੇ ਸਤਿਕਾਰਯੋਗ ਨੇ, ਬਾਪੂ ਜੀ ਕਾਹਨ ਸਿੰਘ ਵਾਲਾ, ਜਿੰਨੇ ਵੀ ਮਾਨ ਸਾਹਿਬ, ਸਾਰੇ ਸਾਰੇ ਧੰਨਵਾਦ, ਸਾਰਿਆਂ ਨੂੰ ਜੀਓ ਆਇਆਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਸਮਾਂ ਥੋੜਾ ਹੈ। ਖਾਲਸਾ ਜੀ, ਆਪਾਂ ਨੇ ਸਤਾਈ ਦੇ ਵਿੱਚ ਪੰਥਕ ਸਰਕਾਰ ਲੈ ਕੇ ਆਉਣੀ ਆ, ਜਿਵੇਂ ਮਰਜ਼ੀ ਲੈ ਕੇ ਆਓ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਲੜਨਾ ਨਹੀਂ ਤੇ ਦਿਖਾਉਣਾ ਹੈ। ਜੇ ਤਾਂ ਤੁਸੀਂ ਸੱਚਮੁੱਚ ਹੀ ਪੰਥ ਨੂੰ ਸਮਰਪਿਤ ਹੋ, ਅਸੀਂ ਨਹੀਂ ਕਹਿੰਦੇ ਤੁਹਾਨੂੰ ਏਕਾ ਕਰ ਲਓ, ਇਹ ਲੋਕਾਂ ਨੇ ਆਪੇ ਕਹਿਣ ਲੱਗ ਜਾਣਾ, ਤੁਹਾਡੇ ਜੁੱਤੀਆਂ ਮਾਰਨ ਲੱਗ ਜਾਣਗੇ ਜੇ ਤੁਸੀਂ ਨਹੀਂ ਕਰੋਗੇ, ਲੋਕ ਹੀ ਕਰਨਗੇ ਸਿੱਧਾ। ਮੈਂ ਕਹਿਣਾ ਚਾਹੁੰਦਾ, ਪੰਥ ਦੇ ਵਿੱਚ ਏਕਤਾ ਹੈਗੀ ਹੈ, ਪੰਥ ਦੇ ਵਿੱਚ ਏਕਤਾ ਹੈ, ਪਰ ਲੀਡਰਾਂ 'ਚ ਏਕਤਾ ਨਹੀਂ ਹੈਗੀ। ਲੀਡਰਾਂ ਦੇ ਵਿੱਚ ਹਉਮੈ ਬੜੀ ਹੋਈ ਹੈ, ਲੀਡਰ ਨਹੀਂ ਏਕਤਾ ਕਰਦੇ। ਪੰਥ ਦੇ ਵਿੱਚ ਹਮੇਸ਼ਾ ਏਕਤਾ ਰਹਿੰਦੀ ਆ ਤੇ ਰਹੇਗੀ, ਇਹਨੂੰ ਕੋਈ ਤੋੜ ਨਹੀਂ ਸਕਦਾ। ਇਸ ਕਰਕੇ ਹੁਣ ਲੀਡਰ ਸੋਚ ਲੈਣ ਵੀ ਤੁਸੀਂ ਏਕਤਾ ਕਰਨੀ ਆ ਜਾਂ ਇਹਨਾਂ ਤੋਂ ਜੁੱਤੀਆਂ ਖਾਣੀਆਂ ਨੇ, ਤੁਹਾਡਾ ਕੰਮ ਆ। ਆਓ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਥਕ ਸਰਕਾਰ ਲੈ ਕੇ ਆਈਏ।
ਤੇ ਪਰ ਮੇਰੇ ਖਿਆਲ ਹੈ ਕਿ ਡਾਕਟਰ ਅਜਮੇਰ ਸਿੰਘ ਜੀ ਹੋਣਾਂ ਨੇ ਕੁਝ ਗੱਲਾਂ ਕਹੀਆਂ ਕਿ ਅਸੀਂ ਰੂਹਾਨੀਅਤ ਤੋਂ ਟੁੱਟ ਗਏ ਹਾਂ। ਇਸ ਕਰਕੇ ਜੋ ਸਾਡੇ ਹਾਲਾਤ ਆ, ਅਸੀਂ ਗੁਰੂ ਦੀ ਹਜ਼ੂਰੀ 'ਚ ਵੀ ਮੇਰਾ ਖਿਆਲ ਹੈ ਕਿ ਦਾਅਵੇ ਤੇ ਬੜੇ ਕਰਦੇ ਹਾਂ ਤੇ ਉੱਤੇ ਮੇਰਾ ਖਿਆਲ ਹੈ ਉਤਰਦੇ ਖਰੇ ਨਹੀਂ। ਇਸ ਕਰਕੇ ਕਹਿਣ ਨੂੰ ਤਾਂ ਬਹੁਤ ਕੁਝ ਕਿਹਾ ਜਾ ਸਕਦਾ, ਪਰ ਕਰਦੇ ਕੀ ਅਸੀਂ, ਉਹ ਉਹ ਚੀਜ਼ ਜ਼ਿਆਦਾ ਮੈਟਰ ਕਰਦੀ ਆ। ਅੱਜ ਜੇ ਉਸ ਆਪਾਂ ਉਹ ਪਵਿੱਤਰ ਆਤਮਾ ਨੂੰ, ਪਵਿੱਤਰ ਰੂਹ ਨੂੰ ਅੱਜ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਏ ਹਾਂ, ਤੇ ਇੱਥੇ ਤੇ ਸੱਚ ਦੀ ਗੱਲ ਕਰੀਏ, ਸੱਚ ਤੇ ਪਹਿਰਾ ਦਈਏ। ਜੋ ਅਸੀਂ ਕਰਨਾ ਇਹ ਨਾ ਕਰੀਏ ਕੁਛ ਤੇ ਵਿਖਾਈਏ ਹੋਰ। ਅੱਜ ਸਾਡੀ ਕਥਨੀ ਤੇ ਕਰਨੀ 'ਚ ਜਿਹੜਾ ਫਰਕ ਆ, ਉਹਦੀ ਵਜ੍ਹਾ ਨਾਲ ਹੀ ਅਸੀਂ ਇਹ ਸਜ਼ਾ ਭੁਗਤ ਰਹੇ ਹਾਂ। ਅੱਜ ਸਾਡੇ ਹਜ਼ਾਰਾਂ ਨੌਜਵਾਨ ਜਿਹੜੇ ਜੇਲ੍ਹਾਂ 'ਚ ਰੁਲ ਰਹੇ ਆ, ਉਹਨਾਂ ਦੀ ਕੋਈ ਬਾਤ ਪੁੱਛਣ ਵਾਸਤੇ ਨਹੀਂ, ਸਾਰੇ ਜਣੇ ਆਪੋ ਆਪਣੀਆਂ ਲੀਡਰੀਆਂ ਚਮਕਾ ਰਹੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇਹੋ ਅਰਦਾਸ ਆ, ਉਸ ਦੀਪ ਸਿੱਧੂ ਨੂੰ ਇਹੋ ਸੱਚੀ ਸ਼ਰਧਾਂਜਲੀ ਹੋ ਸਕਦੀ ਆ ਕਿ ਅਸੀਂ ਆਪਣੇ ਮੂਲ ਨਾਲ ਜੁੜੀਏ। ਜਿੰਨਾ ਚਿਰ ਅਸੀਂ ਆਪਣੇ ਮੂਲ ਨਾਲ ਨਾ ਜੁੜੇ, ਓਨਾ ਚਿਰ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸੱਚ ਕੀ ਹੈ ਤੇ ਝੂਠ ਕੀ ਆ। ਜਿੱਦਾਂ ਗੁਰੂ ਮਹਾਰਾਜ ਦੀ ਬਾਣੀ ਦਾ ਵਾਕ ਆ, ਪੇੜ ਮੁੱਢਾਹੋਂ ਕੱਟਿਆਂ ਤੇ ਡਾਲ ਸੁਕੰਦੇ, ਅਸੀਂ ਉਹ ਤੋਂ ਟੁੱਟ ਗਏ ਆ ਤੇ ਅਸੀਂ ਇਸ ਕਰਕੇ ਸੁੱਕ ਗਏ ਆ। ਗੱਲਾਂ ਕਰਨੀਆਂ ਤੇ ਬਹੁਤ ਸੌਖੀਆਂ ਕਿ ਹਾਂ ਫਲਾਨਾ ਭੱਜ ਗਿਆ, ਫਲਾਨਾ ਟਿਕਿਆ ਰਿਹਾ, ਫਲਾਨਾ ਉਹ, ਪਰ ਮੇਰਾ ਖਿਆਲ ਆ ਕਿ ਇਹ ਚੀਜ਼ ਹੈ ਕਿ ਇਹ ਸਾਰਾ ਲੋਕ ਸੰਗਤਾਂ ਜਾਣਦੀਆਂ, ਸੱਚੇ ਪਾਤਸ਼ਾਹ ਕਿਰਪਾ ਕਰਨ, ਉਹ ਅੰਤਰਜਾਮੀ ਉਹ ਜਾਣਦੇ ਆ ਕਿ ਕੌਣ ਖੜਾ ਕੌਣ ਭੱਜ ਗਿਆ। ਇਸ ਕਰਕੇ ਜ਼ਿਆਦਾ ਆਪਾਂ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਵਾਲਾ ਛੱਡ ਕੇ, ਇੱਕ ਪਾਸੇ ਏਕਤਾ ਦੀਆਂ ਗੱਲਾਂ ਹੋ ਰਹੀਆਂ, ਇੱਕ ਪਾਸੇ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੀਆਂ ਗੱਲਾਂ ਹੋ ਰਹੀਆਂ। ਮੇਰਾ ਖਿਆਲ ਇਹੋ ਜਿਹੀਆਂ ਚੀਜ਼ਾਂ ਤੋਂ ਸਾਨੂੰ ਜਿੰਨਾ ਚਿਰ ਉੱਪਰ ਨਹੀਂ ਉੱਠਦੇ, ਓਨਾ ਚਿਰ ਮੇਰਾ ਖਿਆਲ ਹੈ ਕਿ ਕੁਛ ਨਹੀਂ।
ਭਲਾ ਹੋ ਸਕਦਾ ਸਾਡੀ ਕੌਮ ਦਾ। ਬਾਕੀ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਉਹ ਪਵਿੱਤਰ ਆਤਮਾ ਜਿਹਦੇ ਦਿਨ ਤੇ ਅੱਜ ਅਸੀਂ ਇਕੱਤਰ ਹੋਏ ਹਾਂ, ਜਿਹੜਾ ਉਹਦਾ ਸੋਚ ਸੀਗੀ, ਜਿਹੜਾ ਉਹ ਦੀਪ ਸੀਗਾ, ਉਹ ਤੋਂ ਅਸੀਂ ਸਾਰੇ ਜਾਣੇ ਚਾਨਣ ਲੈ ਕੇ ਆਪਣੇ ਮਨਾਂ 'ਚ ਜਿਹੜਾ ਸਾਡੇ 'ਚ ਹਨੇਰਾ ਵਾ ਉਹਨੂੰ ਦੂਰ ਕਰੀਏ।
ਇਹ ਕੋਈ ਲੰਮੇ ਲੈਕਚਰ ਦੇਣ ਦਾ ਨਹੀਂ। ਸੋ ਮੈਂ ਬਹੁਤ ਹੀ ਸੰਖੇਪ ਸ਼ਬਦਾਂ ਵਿੱਚ ਦੋ ਤਿੰਨ, ਪਰ ਮੈਂ ਕੋਸ਼ਿਸ਼ ਕਰੂੰਗਾ ਪੰਜਾਂ ਕੁ ਮਿੰਟਾਂ ਵਿੱਚ ਆਪਣੀ ਗੱਲ ਖਤਮ ਕਰ ਦੇਵਾਂ। ਇਸ ਮੌਕੇ ਸਾਡੇ ਸਾਹਮਣੇ ਜਿਹੜੇ ਸਭ ਤੋਂ ਵੱਡਾ ਸਰੋਕਾਰ ਪ੍ਰਗਟਾਇਆ ਜਾ ਰਿਹਾ ਹੈ, ਅੱਜ ਵੀ ਸਟੇਜ ਤੋਂ ਤੇ ਬਾਕੀ ਥਾਵਾਂ ਤੇ ਵੀ ਅਸੀਂ ਦੇਖਦੇ ਹਾਂ, ਉਹ ਹੈ ਏਕਤਾ ਦਾ, ਕਿ ਪੰਥ ਵਿੱਚ ਪਈ ਪਾਟੋ ਧਾੜ ਦਾ ਫਾਇਦਾ ਦੁਸ਼ਮਣ ਲੈ ਰਿਹਾ ਹੈ, ਸਾਡੀਆਂ ਵਿਰੋਧੀ ਤਾਕਤਾਂ ਨੂੰ ਉਹਦਾ ਫਾਇਦਾ ਹੋ ਰਿਹਾ, ਉਹ ਤਾਂ ਹੁੰਦਾ ਹੀ ਹੈ ਹਮੇਸ਼ਾ, ਤੇ ਉਸ ਦੇ ਵਿੱਚੋਂ ਵਾਸਤੇ ਪਾਏ ਜਾ ਰਹੇ ਨੇ, ਜਜ਼ਬਾਤੀ ਅਪੀਲਾਂ ਵੀ ਕੀਤੀਆਂ ਜਾਂਦੀਆਂ ਕਿ ਕਿਸੇ ਨਾ ਕਿਸੇ ਤਰ੍ਹਾਂ ਏਕਤਾ ਹੋਵੇ। ਸੋ ਮੇਰਾ ਖਿਆਲ ਹੈ ਕਿ ਜੇ ਅਸੀਂ ਦੀਪ ਸਿੱਧੂ ਦੀ ਸੋਚ ਤੋਂ ਕੋਈ ਸੇਧ ਲੈਣੀ ਹੈ ਤਾਂ ਇੱਕ ਸੇਧ ਇਹ ਮਿਲਦੀ ਹੈ ਵੀ ਚੀਜ਼ਾਂ ਨੂੰ ਸਤਹੀ ਲੈਵਲ ਤੇ ਨਾ ਦੇਖੀਏ, ਡੂੰਘੇ ਜਾ ਕੇ ਦੇਖੀਏ। ਏਕਤਾ ਦੇ ਮਸਲੇ ਨੂੰ ਜਜ਼ਬਾਤੀ ਪੱਧਰ ਤੇ ਹੋ ਕੇ ਨਾ ਦੇਖੀਏ, ਇਹਨੂੰ ਡੂੰਘੇ ਜਾ ਕੇ ਇਹਦੇ ਕਾਰਨ ਕੀ ਨੇ, ਏਕਤਾ ਕਿਉਂ ਨਹੀਂ ਹੋ ਰਹੀ। ਸੋ ਜੇ ਅਸੀਂ ਕਾਰਨਾਂ ਵੱਲ ਜਾਈਏ ਤਾਂ ਮੇਰਾ ਖਿਆਲ ਹੈ ਕਿ ਏਕਤਾ ਵਾਸਤੇ ਤਿਆਗ ਜ਼ਰੂਰੀ ਹੈ। ਇਹਦੀ ਉਦਾਹਰਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪਹਿਲਾਂ ਸਥਾਪਿਤ ਕਰ ਚੁੱਕੇ ਸੀ। ਉਹਨਾਂ ਨੇ ਜਦੋਂ ਧਰਮ ਯੁੱਧ ਮੋਰਚੇ 'ਚ ਸ਼ਾਮਲ ਹੋਏ, ਉਸ ਮੌਕੇ ਕੌਮ ਨੂੰ ਅਪੀਲ ਕੀਤੀ ਸੀ ਏਕਤਾ ਦੀ ਕਿ ਇੱਕ ਨਿਸ਼ਾਨ ਥੱਲੇ ਇਕੱਠੇ ਹੋ, ਪਰ ਨਾਲ ਉਹਨਾਂ ਨੇ ਇੱਕ ਗੱਲ ਕਹੀ ਸੀ, ਮੈਨੂੰ ਕਿਸੇ ਅਹੁਦੇ ਦੀ ਕੋਈ ਲੋੜ ਨਹੀਂ, ਮੈਂ ਕੋਈ ਅਹੁਦਾ ਨਹੀਂ ਲੈਣਾ। ਤਿਆਗ, ਪਹਿਲਾਂ ਤਿਆਗ ਦਾ ਐਲਾਨ ਕੀਤਾ, ਫਿਰ ਏਕਤਾ ਦੀ ਅਪੀਲ ਕੀਤੀ। ਹੁਣ ਤਿਆਗ ਕਰ ਤਾਂ ਹੋਊ ਜੇ ਮਨ ਚੋਂ ਖੁਦਗਰਜੀ ਜਾਊਗੀ, ਜੇ ਮਨ ਚੋਂ ਲਾਲਚ ਜਾਊ। ਤੇ ਲਾਲਚ ਦੀਆਂ ਬਹੁਤ ਸ਼ਕਲਾਂ ਹੁੰਦੀਆਂ, ਕਿਸੇ ਨੂੰ ਦੌਲਤ ਦਾ ਹੈ, ਕਿਸੇ ਨੂੰ ਸ਼ੌਹਰਤ ਦਾ ਹੈ, ਕਿਸੇ ਨੂੰ ਕੁਰਸੀ ਦਾ ਹੈ, ਕਿਸੇ ਨੂੰ ਅਹੁਦੇ। ਸੋ ਇਹ ਲਾਲਚ ਛੱਡਣਾ ਪਊ। ਸੋ ਇਹ ਜਿਹੜਾ ਮਸਲਾ ਹੈ ਏਕਤਾ ਦਾ, ਉਹਦਾ ਏਕ ਜਿਹੜੀ ਸਾਡੀ ਫੁੱਟ ਪਈ ਹੈ, ਇਹ ਸਾਡਾ ਰੋਗ ਨਹੀਂ, ਇਹ ਰੋਗ ਦੀਆਂ ਨਿਸ਼ਾਨੀਆਂ, ਕਿਸੇ ਗਹਿਰੇ ਰੋਗ ਦੀਆਂ। ਜਿਵੇਂ ਸਰੀਰ ਤੇ ਫਿੰਸੀਆਂ ਨਿਕਲ ਆਉਂਦੀਆਂ, ਫਿੰਸੀਆਂ ਆਪਦੇ ਆਪ 'ਚ ਰੋਗ ਨਹੀਂ ਹੁੰਦਾ, ਬਿਮਾਰੀ ਨਹੀਂ ਹੁੰਦੀ, ਕਿਸੇ ਬਿਮਾਰੀ ਦੇ ਲੱਛਣ ਹੁੰਦੇ ਆ। ਸੋ ਇਹ ਜਿਹੜਾ ਸਾਡੇ 'ਚ ਧੜੇ ਬਣੇ ਪਏ ਨੇ, ਇਹ ਸਾਡੀ ਬਿਮਾਰੀ ਨਹੀਂ, ਬਿਮਾਰੀ ਦੇ ਲੱਛਣ ਹੈ। ਬਿਮਾਰੀ ਕੀ ਹੈ? ਬਿਮਾਰੀ ਮੈਂ ਜਿਹੜੀ ਪਹਿਲੀ ਗੱਲ ਕੀਤੀ ਹੈ ਕਿ ਤਿਆਗ ਨਹੀਂ, ਨਿਸ਼ਕਾਮਤਾ ਨਹੀਂ, ਮਨਾਂ ਦੇ ਵਿੱਚ ਲਾਲਚ ਅਹੁਦਿਆਂ ਦੇ ਉਹ ਵਸੇ ਪਏ ਆ। ਜਿੰਨਾ ਚਿਰ ਉਹ ਲਾਲਚ ਨਹੀਂ ਨਿਕਲਣਗੇ, ਤੁਸੀਂ ਜੋ ਮਰਜ਼ੀ ਜੈਕਾਰੇ ਵੀ ਛੱਡ ਲਈਏ, ਅਪੀਲਾਂ ਵੀ ਕਰ ਲਈਏ, ਇਹ ਨਾ ਏਕਤਾ ਹੋਈ ਹੈ ਤੇ ਨਾ ਹੋਣੀ ਹੈ।
ਇਹ ਵੀ ਜਿਹੜੀ ਮੈਂ ਗੱਲ ਕਰ ਰਿਹਾ ਕਿ ਮਨ ਦੇ ਵਿੱਚ ਤਿਆਗ ਨਹੀਂ, ਨਿਸ਼ਕਾਮਤਾ ਨਹੀਂ, ਇਹਦਾ ਵੀ ਇੱਕ ਕਾਰਨ ਹੈ ਕਿ ਕੋਈ ਸਮਾਂ ਹੁੰਦਾ ਸੀ ਕੌਮ ਦੇ ਵਿੱਚ ਸਾਰੇ ਲੱਛਣ ਹੁੰਦੇ ਸੀ, ਕੌਮ 'ਚ ਗੁਣ ਹੁੰਦੇ ਸੀ। ਉਹ ਕਦੋਂ ਹੁੰਦੇ ਸੀ? ਜਦੋਂ ਕੌਮ ਰੂਹਾਨੀ ਤੌਰ ਤੇ ਚੜ੍ਹਦੀ ਕਲਾ ਵਿੱਚ ਹੁੰਦੀ ਸੀ। ਸੋ ਰੂਹਾਨੀਅਤ ਜਿੰਨਾ ਚਿਰ ਸਾਡੇ ਵਿੱਚ ਨਹੀਂ ਪ੍ਰਵੇਸ਼ ਕਰੂ, ਰੂਹਾਨੀ ਦਾ ਮਤਲਬ ਇਹ ਕਿ ਮਨ ਦੇ ਅੰਦਰ ਜਿੰਨਾ ਚਿਰ ਨਾਮ ਨਹੀਂ ਵਸੂ ਤਾਂ ਪੰਜ ਚੋਰ ਤਾਂ ਤਕੜੇ ਹੋ ਹੀ ਜਾਣਗੇ, ਪੰਜੇ ਮਨੋਵਿਕਾਰ ਵਧਣਗੇ ਕਿਸੇ ਦੇ ਕਿਸੇ ਰੂਪ 'ਚ, ਤੇ ਉਹਨੂੰ ਕੱਢਣ ਦਾ ਗੁਰੂ ਸਾਹਿਬ ਨੇ ਬਾਰ-ਬਾਰ ਦ੍ਰਿੜਾਇਆ ਕਿ ਜਿੰਨਾ ਚਿਰ ਮਨ ਦੇ ਵਿੱਚ ਨਾਮ ਨਹੀਂ ਵਸਦਾ ਤੁਸੀਂ ਅਸੀਂ ਉਹਨਾਂ ਪੰਜਾਂ ਦੂਤਾਂ ਤੋਂ ਖਹਿੜਾ ਨਹੀਂ ਛੁਡਾ ਸਕਦੇ। ਇਹ ਹੈਗਾ ਰੂਹਾਨੀਅਤ ਦਾ। ਇਹ ਅਸੀਂ ਆਪਦੀ ਕੌਮ ਦੇ ਇਤਿਹਾਸ 'ਚ ਅਸੀਂ ਉਹ ਦੇਖ ਚੁੱਕੇ ਹਾਂ। ਅਠਾਰ੍ਹਵੀਂ ਸਦੀ 'ਚ ਕਿਤੇ ਸੁਣਿਆ ਮਿਸਲਾਂ ਵੀ ਹੁੰਦੀਆਂ ਸੀ, ਸਰਦਾਰ ਵੀ ਹੁੰਦੇ ਸੀ, ਜੰਗ ਚੱਲ ਰਹੀ ਸੀ, ਕਿਤੇ ਅਹੁਦਿਆਂ ਪਿੱਛੇ ਲੜਾਈ ਖੋਹ ਖਿੰਝ ਹੋਈ ਹੋਵੇ। ਜਦੋਂ ਨਵਾਬੀ ਦੀ ਪੇਸ਼ਕਸ਼ ਵੀ ਆਈ, ਹਰ ਇੱਕ ਕਹਿ ਰਿਹਾ ਸੀ ਮੈਂ ਨਹੀਂ ਤੂੰ ਬਣ, ਮੈਂ ਨਹੀਂ ਤੂੰ ਬਣ। ਹੁਣ ਇੱਕ ਦੂਜੇ ਨੂੰ ਮਿੱਧ ਕੇ ਮਤਲਬ ਬੰਦੇ ਅੱਗੇ ਮੰਗਣ ਨੂੰ ਫਿਰਦੇ ਨੇ ਕਿ ਰੂਹਾਨੀਅਤ ਤੌਰ ਤੇ ਸਾਡਾ ਪਤਨ ਹੋ ਚੁੱਕਿਆ ਹੈ। ਇਹ ਜਿੰਨਾ ਚਿਰ ਸਾਡਾ ਪਤਨ ਦੂਰ ਨਹੀਂ ਹੁੰਦਾ ਰੂਹਾਨੀ ਤੌਰ ਤੇ, ਕੌਮ ਜਿਹੜੀ ਹੈ ਸਿੱਖ ਦੀ, ਸਿੱਖ ਕੌਮ ਦੀ ਸਿਰਜਣਾ ਇਸ ਤਰ੍ਹਾਂ ਹੋਈ ਹੈ, ਇਹਦੀ ਬਣਤਰ ਇਸ ਤਰ੍ਹਾਂ ਬਣੀ ਹੈ, ਇਹ ਉਦੋਂ ਹੀ ਚੜ੍ਹਦੀ ਕਲਾ 'ਚ ਹੋਊ ਜਦੋਂ ਇਹ ਰੂਹਾਨੀ ਤੌਰ ਤੇ ਤਾਕਤਵਰ ਹੋਊ। ਅਠਾਰ੍ਹਵੀਂ ਸਦੀ ਤੋਂ ਬਾਅਦ ਉੱਨੀਵੀਂ ਜਾਂ ਵੀਹਵੀਂ ਸਦੀ ਦੇ ਵਿੱਚ ਵੀ ਜਦੋਂ ਮੋਰਚੇ ਲੱਗੇ ਨਾ, ਜਦੋਂ ਗੁਰਦੁਆਰਿਆਂ ਦੀ ਮੁਕਤੀ ਲਈ ਮੋਰਚੇ ਲੱਗੇ ਨਾ, ਉਦੋਂ ਕਿੰਨੀਆਂ ਕੁ ਭਲਾ ਫੁੱਟਾਂ ਪਈਆਂ, ਕਿੰਨੀਆਂ ਕੁ ਜਥੇਬੰਦੀਆਂ ਬਣੀਆਂ, ਕਿੰਨੀਆਂ ਕੁ ਅਹੁਦੇ ਦੀਆਂ ਲੜਾਈਆਂ ਹੋਈਆਂ। ਸਗੋਂ ਇੱਕ ਦੂਜੇ ਤੋਂ ਅੱਗੇ ਸ਼ਹੀਦ ਹੋਣ ਵਾਸਤੇ ਆਪਸ ਵਿੱਚ ਹੀ ਜਿੱਦ ਲੱਗੀ ਹੋਈ ਸੀ। ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਜਦੋਂ ਸੀਨ ਤੇ ਆਏ, ਉਹ ਪਤਾ ਹੈ ਅਕਾਲੀ ਦਲ ਕਿਸ ਤਰ੍ਹਾਂ ਧੜਿਆਂ ਵਿੱਚ ਵੰਡਿਆ ਹੋਇਆ ਸੀ, ਅਕਾਲੀ ਦਲ ਦੇ ਅੰਦਰ ਵੀ ਕਿੰਨੀ ਖੋਹ ਖਿੰਝ ਚੱਲ ਰਹੀ ਸੀ। ਤਾਂ ਸੰਤਾਂ ਨੇ ਜਿਹੜਾ ਇਹ ਐਲਾਨ ਕੀਤਾ ਕਿ ਮੈਨੂੰ ਕਿਸੇ ਵੀ ਚੀਜ਼ ਦੀ ਕੋਈ ਲੋੜ ਨਹੀਂ, ਜਿਹਦਾ ਮਤਲਬ ਉਹਨਾਂ ਦੇ ਮਨ ਚੋਂ ਸਾਰੇ ਕਿਸਮ ਦੇ ਲੋਭ ਲਾਲਚ ਉਹ ਖਤਮ, ਉਹ ਨਿਕਲ ਚੁੱਕੇ ਸੀ। ਕਿਉਂ ਨਿਕਲ ਚੁੱਕੇ ਸੀ? ਉਹ ਨਾਮ ਰਸੀਏ ਬਣ ਚੁੱਕੇ ਸੀ। ਸੋ ਅਸੀਂ ਅੱਜ ਜਿਹੜੇ ਸਾਰੇ ਬੰਦੇ ਵਿਚਰ ਰਹੇ ਹਾਂ, ਅਸੀਂ ਮੇਨਲੀ ਰਾਜਨੀਤਿਕ ਬੰਦੇ ਕਹਿ ਲਓ, ਤੇ ਸਾਡੇ ਵਿੱਚੋਂ ਉਹੇ ਜਿਹੇ ਮਹਾਂਪੁਰਸ਼ ਜਿੰਨਾ ਸਿੱਖ ਕੌਮ ਓਨਾ ਚਿਰ ਬਚਣੀ ਨਹੀਂ ਜਿੰਨਾ ਚਿਰ ਕੋਈ ਰੂਹਾਨੀ ਹਸਤੀ ਆ ਕੇ ਇਸ ਕੌਮ ਨੂੰ ਦੀ ਅਗਵਾਈ ਨਹੀਂ ਸੰਭਾਲਦੀ। ਡਿੱਗੀ ਪਈ ਕੌਮ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤਾਂ ਖੜੀ ਕਰ ਸਕੇ ਕਿ ਉਹ ਰੂਹਾਨੀਅਤ ਤੋਂ ਪ੍ਰੇਰਿਤ ਸੀ, ਕਿਸੇ ਗਰਜ ਤੋਂ ਪ੍ਰੇਰਿਤ ਨਹੀਂ ਸੀ। ਇੱਕ ਗੱਲ ਤਾਂ ਇਹ, ਦੂਜੀ ਗੱਲ ਮੰਨ ਲਓ ਸਾਰੇ ਇਕੱਠੇ ਹੋ ਜਾਈਏ, ਜਿੰਨਾ ਚਿਰ ਸਾਨੂੰ ਇਹ ਨਹੀਂ ਪਤਾ ਅਸੀਂ ਸੇਧ ਕੀ ਲੈਣੀ ਹੈ, ਇਕੱਠੇ ਹੋ ਕੇ ਗਲਤ ਸੇਧ ਫੇਰ ਲੈ ਲਈਏ, ਉਹ ਤਾਂ ਸਾਰੀ ਕੌਮ ਦਾ ਹੀ ਬੇੜਾ ਡੁੱਬ ਜਾਊਗਾ।
ਸੋ ਏਕਤਾ ਤੋਂ ਪਹਿਲਾਂ ਸਿਧਾਂਤਕ ਸੇਧ ਕੀ ਹੋਵੇ? ਅੱਜ ਅਸੀਂ ਰਾਜਨੀਤੀ ਕਰਨੀ ਹੈ ਤਾਂ ਉਹਦੀਆਂ ਸਾਨੂੰ ਕੁਛ ਮੇਨ ਨਿਸ਼ਾਨਦੇਹੀ ਕਰਨੀ ਪਊ, ਕਿਹੜੀਆਂ ਗੱਲਾਂ ਤੋਂ ਬਚਣਾ ਹੈ ਅਸੀਂ। ਸੋ ਇੱਥੇ ਹੁਣ ਲੰਮਾ ਵਿਖਿਆਨ ਕਰਨ ਦਾ ਸਮਾਂ ਨਹੀਂ, ਮੈਂ ਸਿਰਫ ਦੋ ਮਿੰਟਾਂ 'ਚ ਇਹ ਗੱਲ ਕਰਨੀ ਚਾਹੁੰਦਾ ਕਿ ਰਾਜਨੀਤੀ ਦਾ ਮੂਲ ਜਿਹੜਾ ਗੁਰ ਹੈ, ਫਾਰਮੂਲਾ, ਉਹ ਇਹ ਹੈ ਕਿ ਪਹਿਲਾਂ ਤੁਸੀਂ ਖਤਰੇ ਨੂੰ ਪਛਾਣੋ, ਸਾਨੂੰ ਖਤਰਾ ਕੀ ਹੈ। ਲੜੋਗੇ ਤਾਂ ਪਹਿਲਾਂ ਖਤਰੇ ਦਾ ਪਤਾ ਹੋਵੇ ਕੀ ਹੈ, ਐਵੇਂ ਕੰਧਾਂ 'ਚ ਥੋੜ੍ਹਾ ਟੱਕਰਾਂ ਮਾਰਾਂਗੇ। ਖਤਰਾ ਕੀ ਹੈ? ਸੰਤਾਂ ਨੇ ਨਿਸ਼ਾਨਦੇਹੀ ਕਰਤੀ ਸੀ। ਸੰਤਾਂ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਨਿਸ਼ਾਨਦੇਹੀ ਕਰਤੀ ਸੀ। ਕੀ ਕਿਹਾ ਸੀ? ਕਿ ਸਿੱਖ ਅਸੀਂ ਭਾਰਤ ਅੰਦਰ ਗੁਲਾਮ ਆ, ਕੋਈ ਕੋਈ ਰੋਲ ਘਚੋਲਾ ਨਹੀਂ ਰਹਿਣ ਦਿੱਤਾ। ਮੰਨ ਲਓ ਵੀ ਅਸੀਂ ਤਾਂ ਗੁਲਾਮ ਆ, ਆਜ਼ਾਦੀ ਦੀ ਗੱਲ ਤਾਂ ਤਾਂ ਹੀ ਉੱਠੂ ਨਾ ਜੇ ਪਹਿਲਾਂ ਇਹ ਮੰਨਾਂਗੇ ਕਿ ਅਸੀਂ ਗੁਲਾਮ ਆ। ਤੇ ਗੁਲਾਮ ਕਿਹਨੇ ਬਣਾਏ ਆ? ਜਿਹੜੀ ਇੱਥੋਂ ਦੀ ਬਹੁ ਗਿਣਤੀ ਹੈ, ਉਸ ਬਹੁ ਗਿਣਤੀ ਦੀ ਜਿਹੜੀ ਨੁਮਾਇੰਦਾ ਰਾਜਸੀ ਜਮਾਤ ਹੈ, ਉਸ ਨੇ ਸਾਨੂੰ ਗੁਲਾਮ ਬਣਾਇਆ। ਅਸੀਂ ਉਹ ਤੋਂ ਮੁਕਤੀ ਲੈਣੀ ਹੈ। ਸੋ ਸੇਧ ਸਾਫ਼ ਹੋ ਗਈ ਕਿ ਕਰਨਾ ਕੀ ਹੈ। ਅੱਜ ਦੀ ਸਿਚੁਏਸ਼ਨ 'ਚ ਸਾਡੀ ਹਾਲਾਤ ਬਹੁਤ ਗੰਧਲੀ ਪਈ ਹੈ। ਮਤਲਬ ਬੰਦਿਆਂ ਦੇ ਮਨਾਂ 'ਚ ਇਹ ਲੱਗ ਰਿਹਾ ਕਿ ਜੇ ਹੁਣ ਅੱਜ ਕੌਮ ਦਾ ਕੋਈ ਬਚਾਅ ਹੋ ਸਕਦਾ ਹੈ ਤਾਂ ਉਹ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨਾਲ ਕੋਈ ਸਮਝੌਤਾ ਕਰਕੇ ਹੀ ਹੋ ਸਕਦਾ। ਬਹੁਤ ਹੀ ਤਰਸਯੋਗ ਹਾਲਤ ਹੈ ਵੀ ਜਿਹੜਾ ਤੁਹਾਨੂੰ ਨਿਗਲਣ ਵਾਸਤੇ ਮਗਰਮੱਛ ਮੂੰਹ ਅੱਡੀ ਖੜਾ ਹੈ, ਤੁਸੀਂ ਕਹੋ ਵੀ ਉਹਦੇ ਨਾਲ ਅਸੀਂ ਥੋੜ੍ਹਾ ਬਹੁਤਾ ਉਹਨੂੰ ਖੁਸ਼ ਕਰ ਲਈਏ, ਉਹਦੇ ਨਾਲ ਕੋਈ ਰਾਜੀਨਾਮਾ ਕਰ ਲਈਏ। ਤੇ ਜੇ ਏਕਤਾ ਕਰਕੇ ਸਾਰਿਆਂ ਨੇ ਉਸ ਮਗਰਮੱਛ ਦੇ ਮੂੰਹ 'ਚ ਹੀ ਜਾ ਪੈਣਾ, ਫਿਰ ਉਹੀ ਜੀ ਏਕਤਾ ਤੋਂ ਤਾਂ ਅਨੇਕਤਾ ਠੀਕ ਹੈ। ਕੁਛ ਤਾਂ ਬਚਣਗੇ ਨਾ, ਕੁਛ ਤਾਂ ਕੌਮ ਨੂੰ ਖਬਰਦਾਰ ਕਰਨਗੇ। ਸੋ ਸਭ ਤੋਂ ਪਹਿਲਾਂ ਇਹ ਮਨਾਂ ਦੇ ਵਿੱਚ ਪੱਕਾ ਧਾਰ ਲਓ ਕਿ ਜਿਹੜੀ ਮੌਜੂਦਾ ਸਰਕਾਰ ਹੈ ਸਾਡੀ, ਜਿਹੜੇ ਸਾਡੇ ਹਾਕਮ ਨੇ, ਜਿਹੜੀ ਇਹ ਸਟੇਟ ਹੈ, ਇਹ ਸਾਨੂੰ ਦੋ ਢੰਗ ਨਾਲ ਮਾਰਨਾ ਚਾਹੁੰਦੀ ਹੈ। ਇੱਕ ਜੱਫੀ 'ਚ ਲੈ ਕੇ ਜਜ਼ਬ ਕਰਨਾ ਚਾਹੁੰਦੀ ਹੈ ਆਪਦੇ 'ਚ, ਇੱਕ ਜਿਹੜੇ ਬੰਦੇ ਜਜ਼ਬ ਹੋਣ ਤੋਂ ਨਾਬਰ ਹੋ ਜਾਣਗੇ ਉਹਨਾਂ ਵਾਸਤੇ ਉਹੀ ਫਿਰ ਡਿਬਰੂਗੜ੍ਹ ਤੇ ਜਾਂ ਬੰਦੀ ਸਿੰਘ ਤੇ ਜਾਂ ਜੋ ਕੁਛ ਇੱਥੇ ਵਾਪਰਿਆ ਪੰਜਾਬ ਦੀ ਧਰਤੀ ਤੇ, ਵੀ ਉਹਨਾਂ ਨੂੰ ਹਰ ਢੰਗ ਨਾਲ ਕਤਲ ਵੀ ਕਰਨਗੇ, ਜੇਲ੍ਹਾਂ 'ਚ ਵੀ ਰੱਖਣਗੇ, ਹਰ ਕਿਸਮ ਦੇ ਤਸੀਹੇ ਦੇਣਗੇ, ਉਹਨਾਂ ਤੇ ਜ਼ਬਰ ਹੋਊਗਾ। ਸੋ ਇੱਕ ਇੱਕ ਹੱਥ ਨਾਲ ਜ਼ਬਰ ਚੱਲ ਰਿਹਾ, ਦੂਜੇ ਹੱਥ ਨਾਲ ਪੁਚਕਾਰਿਆ ਜਾ ਰਿਹਾ, ਲਾਲਚ ਦਿੱਤਾ ਜਾ ਰਿਹਾ ਵੀ ਆ ਜਾਓ।
ਸੋ ਇਸ ਗੱਲ ਬਾਰੇ ਮੇਰਾ ਖਿਆਲ ਹੈ ਅੱਜ ਕੌਮ ਜਦੋਂ ਦੀਪ ਸਿੱਧੂ ਨੂੰ ਯਾਦ ਕਰਦੇ ਹਾਂ ਅਸੀਂ, ਤਾਂ ਆਹ ਸਪਸ਼ਟ ਜ਼ਰੂਰ ਹੋਈਏ ਕਿ ਅੱਜ ਆ ਸਾਡੇ ਸਾਹਮਣੇ ਕਾਰਜ ਕੀ ਹੈ, ਅਸੀਂ ਸੇਧ ਕਿਹੜੀ ਲੈਣੀ ਹੈ। ਕੋਈ ਵੀ ਇਹੋ ਜਿਹੀ ਸੋਚ ਜਿਹੜੀ ਇਹ ਲੈ ਕੇ ਆਉਂਦੇ ਨੇ ਕਿ ਭਾਰਤ ਸਰਕਾਰ ਨਾਲ ਨੂੰ ਅਸੀਂ ਖੁਸ਼ ਕਰ ਲਈਏ, ਅਸੀਂ ਉਹਦੇ ਨਾਲ ਕੋਈ ਸਾਂਝ ਪਾ ਲਈਏ, ਅਸੀਂ ਉਹਦੇ ਕੋਲੇ ਜਾ ਕੇ ਕੋਈ ਡਿਪਲੋਮੇਸੀ ਕਰ ਲਈਏ, ਇਹ ਗੱਲਾਂ ਕੌਮ ਨੂੰ ਬਹੁਤ ਡੂੰਘੇ ਖੱਡੇ ਵਿੱਚ ਸੁੱਟ ਦੇਣਗੀਆਂ। ਸਭ ਤੋਂ ਵੱਡਾ ਕੁਕਰਮ ਸਿੱਖ ਉਦੋਂ ਕਰਦਾ ਜਦੋਂ ਆਪਦੀ ਕਿਸੇ ਰਾਜਨੀਤਿਕ ਗਰਜ ਵਾਸਤੇ ਗੁਰੂ ਦਾ ਹਵਾਲਾ ਲੈ ਕੇ ਆਉਂਦਾ। ਗੁਰੂਆਂ ਨੇ ਵੀ ਇਸ ਤਰ੍ਹਾਂ ਕੀਤਾ ਸੀ। ਇਸ ਸੰਬੰਧ 'ਚ ਤਾਂ ਮੇਰੀ ਇੱਕੋ ਬੇਨਤੀ ਹੈ ਕਿ ਹੋਰ ਜੋ ਮਰਜ਼ੀ ਕਰ ਲਓ, ਆਪਦੇ ਕਿਸੇ ਰਾਜਨੀਤਿਕ ਪੈਂਤੜੇ ਨੂੰ ਸਹੀ ਦਰਸਾਉਣ ਵਾਸਤੇ ਕਦੇ ਵੀ ਗੁਰੂ ਦਾ ਹਵਾਲਾ ਨਾ ਦਿਓ। ਆਪਾਂ ਨਹੀਂ ਸਮਝ ਸਕਦੇ ਗੁਰੂ ਕਿੱਥੋਂ ਚੱਲ ਰਹੇ ਸੀ। ਗੁਰੂ ਸਾਡੇ ਵਰਗੇ ਨਹੀਂ ਸੀ ਗਿਣਤੀਆਂ ਮਿਣਤੀਆਂ ਕਰਕੇ ਦੁਨਿਆਵੀ ਵੀ ਇਹਦੇ ਚੋਂ ਆਹ ਖੱਟ ਲਈਏ, ਇਹਦੇ ਚੋਂ ਆਹ ਖੱਟ ਲਈਏ। ਗੁਰੂ ਤਾਂ ਕਿਸੇ ਬਹੁਤ ਵੱਡੀ ਸੋਚ ਚੋਂ ਚੱਲ ਰਹੇ ਸੀਗੇ। ਅਸੀਂ ਨਹੀਂ ਉਹਦੀ ਥਾਂ ਪਾ ਸਕਦੇ, ਅਸੀਂ ਉੱਥੋਂ ਤੱਕ ਪਹੁੰਚ ਹੀ ਨਹੀਂ ਸਕਦੇ। ਅਸੀਂ ਹੇਠਾਂ ਖੜ੍ਹ ਕੇ, ਨੀਵੇਂ ਖੜ੍ਹ ਕੇ ਅਸੀਂ ਗੁਰੂ ਦਾ ਕੀ ਅੰਦਾਜ਼ਾ ਲਾ ਸਕਦੇ ਹਾਂ? ਸੋ ਗੁਰੂ ਦਾ ਕਦੇ ਹਵਾਲਾ ਇਸ 'ਚ ਨਾ ਦਿਓ, ਪੋਲੀਟੀਕਲ ਲੀਡਰਾਂ ਦੇ ਦੇ ਦਿਓ। ਸਾਡੇ ਆਪਦੇ ਇਤਿਹਾਸ 'ਚ ਵੀ ਬਹੁਤ ਕੁਛ ਪਿਆ, ਉਸ ਇਤਿਹਾਸ ਦੇ ਵਿੱਚੋਂ ਵੀ ਆਪਾਂ ਲੈ ਕੇ ਆਈਏ। ਸੋ ਅੱਜ ਦੇ ਇਹ ਆਪਾਂ ਕਦੇ ਮੈਂ ਫੇਰ ਵੀ ਆਪਾਂ ਇਹ ਗੱਲਾਂ ਹੁੰਦੀਆਂ ਰਹਿਣਗੀਆਂ ਤੇ ਹੋਣੀਆਂ ਚਾਹੀਦੀਆਂ। ਅੱਜ ਬਹੁਤ ਵੱਡਾ ਖਤਰਾ ਹੈ ਕੌਮ ਦੇ ਵਿੱਚ, ਇਹ ਗੱਲ ਪ੍ਰਵਾਨ ਹੋ ਰਹੀ ਹੈ ਕਿ ਕੀ ਹਰਜ ਹੈ ਜੀ ਜੇ ਉਹਦੇ ਨਾਲ ਥੋੜ੍ਹਾ ਬਹੁਤਾ ਲੈ ਕੇ ਕੁਛ ਕੀਤਾ, ਬੰਦੇ ਛਡਾਏ ਜਾ ਸਕਦੇ ਨੇ। ਸਿੱਖਾਂ ਨੇ ਕਦੇ ਐਂ ਗੈਰਤ ਵੇਚ ਕੇ ਬੰਦੇ ਨਹੀਂ ਸੀ ਛਡਾਏ, ਉਹਨਾਂ ਨੇ ਸਾਰੀਆਂ ਜ਼ਿੰਦਗੀਆਂ ਤਾਂ ਉੱਥੇ ਬਿਤਾਤੀਆਂ। ਫਿਰ ਤੁਸੀਂ ਕਿਹੜੇ ਬੰਦਿਆਂ ਤੇ ਯਕੀਨ ਕਰ ਰਹੇ ਹੋ ਜਿਹੜੇ ਬੰਦਿਆਂ ਨੇ ਉੱਨੀ ਚ, ਅੱਜ ਤੋਂ ਪੰਜ ਸਾਲ ਪਹਿਲਾਂ ਜਦੋਂ ਗੁਰੂ ਨਾਨਕ ਸਾਹਿਬ ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਸੀ, ਆਪ ਸਰਕਾਰ ਨੇ ਐਲਾਨ ਕੀਤਾ ਸੀ, ਪਾਰਲੀਮੈਂਟ ਦੇ ਵਿੱਚ ਐਲਾਨ ਕੀਤਾ ਸੀ ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ, ਤੇ ਖਾਸ ਤੌਰ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦਾ, ਤੇ ਉਹਦੇ ਬਾਰੇ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਸੀ, ਪਰ ਨਹੀਂ ਛੱਡਿਆ। ਮੁੜ ਕੇ ਦੇਸ਼ ਦਾ ਪਰ ਹੋਮ ਮਿਨਿਸਟਰ ਕੀ ਬੋਲ ਰਿਹਾ? ਕਹਿੰਦਾ ਜਿੰਨਾ ਚਿਰ ਉਹਨਾਂ ਨੂੰ ਅਹਿਸਾਸ ਨਹੀਂ ਹੁੰਦਾ ਆਪਦੀ ਗਲਤੀ ਦਾ, ਅਸੀਂ ਨਹੀਂ ਛੱਡਣਾ ਕਿਸੇ ਨੂੰ, ਅਸੀਂ ਕਿਸੇ ਨੂੰ ਮਾਫ ਨਹੀਂ ਕਰਨਾ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਜਦੋਂ ਡਿਬਰੂਗੜ੍ਹ ਦੇ ਵਿੱਚ ਬੈਠੇ ਬਾਰੇ ਉਹ ਬੋਲਿਆ ਕਿ ਇਹ ਇੱਕ ਭਿੰਡਰਾਂ ਵਾਲਾ ਬਣਨਾ ਚਾਹਤਾ ਥਾ, ਜਿਹੜੇ ਉਹਦੇ ਇਹ ਸ਼ਬਦ ਹੈ, ਇਹ 'ਚ ਉਹਦੀ ਨਫ਼ਰਤ ਦਾ ਪਤਾ ਲੱਗਦਾ ਸੰਤ ਭਿੰਡਰਾਂ ਵਾਲੇ ਬਾਰੇ ਅਜੇ ਤੱਕ ਕਿੰਨੀ ਜ਼ਹਿਰ ਉਹਨਾਂ ਦੇ ਮਨਾਂ 'ਚ ਪਈ ਹੈ। ਤੇ ਕਹਿੰਦਾ ਅਬ ਉਹ ਡਿਬਰੂਗੜ੍ਹ ਮੇਂ ਬੈਠਾ ਗੁਰੂ ਗ੍ਰੰਥ ਸਾਹਿਬ ਕਾ ਪਾਠ ਕਰ ਰਹਾ ਹੈ। ਮੈਂ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਵੀ ਤੋਹੀਨ ਕਰ ਰਿਹਾ ਉਹ, ਕਿਸ ਤਰ੍ਹਾਂ ਹਵਾਲਾ ਦੇ ਰਿਹਾ ਹੈ। ਉਹਨਾਂ ਦੀਆਂ ਨੀਤਾਂ ਤਾਂ ਆਹ ਨੇ, ਸੋਚੀ ਤਾਂ ਉਹ ਆ ਬੈਠੇ ਨੇ। ਸੋ ਇਹ ਇਹ ਗੱਲਾਂ ਕਮਜ਼ੋਰੀ ਚੋਂ ਆਉਂਦੀਆਂ। ਜਦੋਂ ਕੌਮਾਂ ਦੇ ਮਨ ਕਮਜ਼ੋਰ ਪੈ ਜਾਂਦੇ ਆ ਤਾਂ ਫਿਰ ਉਹਦੇ ਚੋਂ ਆਹ ਸਾਰੀਆਂ ਗੱਲਾਂ ਇਹੋ ਜਿਹੀਆਂ ਉੱਠਦੀਆਂ ਨੇ। ਸੋ ਕੌਮ ਦੇ ਮਨ ਤਕੜੇ ਕਰਨੇ ਪੈਣਗੇ, ਮਨ ਤਕੜੇ ਹੋਣਗੇ ਗੁਰਬਾਣੀ ਦੇ ਨਾਲ। ਇਹ ਇਕੱਲੀਆਂ ਪੋਲੀਟੀਕਲ ਸਪੀਚਾਂ ਨਾਲ ਬੰਦਿਆਂ ਨੂੰ ਮੌਕੇ ਤੇ ਜੋਸ਼ ਦਵਾਇਆ ਜਾ ਸਕਦਾ, ਜਿਹੜਾ ਉਹਨਾਂ ਦੇ ਵਿੱਚ ਇੱਕ ਜਜ਼ਬਾ ਭਰਨਾ, ਸਿੱਖ ਜਜ਼ਬਾ ਅਸਲੀ, ਉਹ ਤਾਂ ਗੁਰਬਾਣੀ ਦੇ ਪ੍ਰਵਾਹ ਨਾਲ ਹੀ ਭਰਿਆ ਜਾ ਸਕਦਾ। ਸੋ ਇਸ ਮਾਮਲੇ ਦੇ ਵਿੱਚ ਰੂਹਾਨੀ ਹਸਤੀਆਂ ਜਿਹੜੀਆਂ ਸਾਡੀ ਕੌਮ ਦੀਆਂ ਕੋਈ ਹੈ, ਉਹਨਾਂ ਦਾ ਰੋਲ ਬਹੁਤ ਵੱਡਾ ਹੈ ਵੀ ਉਹ ਕੌਮ ਨੂੰ ਇਸ ਪਤਨ ਦੇ ਵਿੱਚੋਂ ਕੱਢਣ। ਜਿਸ ਤਰ੍ਹਾਂ ਸਮੇਂ-ਸਮੇਂ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ, ਉਸ ਤੋਂ ਪਹਿਲਾਂ ਸੰਤ ਅਤਰ ਸਿੰਘ ਭਿੰਡਰਾਂ ਵਾਲੇ ਨੇ, ਮਤਲਬ ਕੋਈ ਨਾ ਕੋਈ ਵੱਡੀਆਂ ਰੂਹਾਨੀ ਹਸਤੀਆਂ ਕੌਮ ਨੂੰ ਆ ਕੇ ਖੜਾ ਕਰਦੀਆਂ, ਉਹ ਜ਼ਮੀਨ ਤਿਆਰ ਕਰਦੀਆਂ ਜਿਹਦੇ ਵਿੱਚੋਂ ਫਿਰ ਆਜ਼ਾਦੀ ਦੀ ਜਿਹੜੀ ਤੁਹਾਡੀ ਲੜਾਈ ਦੀ ਰਾਜਨੀਤੀ ਉਹ ਪ੍ਰਗਟ ਹੁੰਦੀ।